ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਾਜਵਿੰਦਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਅੱਜ ਵੀ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ। ਇੱਕ ਤੁਹਾਨੂੰ ਆਹ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਹੈ, ਸੂਈ ਸਵਾਈ ਹੈ, ਚੰਗਾ ਦੁੱਧ ਤਿਆਰ ਦੱਸਦੇ ਇਹਦੇ ਕੋਲ ਵੀਰ ਜੀ ਹੋਣੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਹੋਰ ਸੁਣਾਓ, ਠੀਕ ਠਾਕ?
ਸਭ ਵਧੀਆ ਜੀ।
ਹੋਰ ਸੁਣਾਓ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਪਣਾ ਵੀਰ ਜੀ ਰਾਜਵਿੰਦਰ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਛਿਆਲੀ ਜ਼ੀਰੋ ਪਚਾਨਵੇਂ, ਨੜਿਨਵੇਂ ਇੱਕ ਪੰਤਾਲੀ ਛਿਹੱਤਰ ਇੱਕ ਬਤਾਲੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਮੱਝ ਵੀ ਲੈਣ ਤੀ ਫਿਰ ਇੱਕ?
ਅੱਜ ਮੱਝ ਹੀ ਲਿਆਂਦੀ, ਮੱਝ ਰੋਜ਼ ਹੀ ਡੇਲੀ ਇੱਕ ਆਉਣ ਡਈ ਹੈ।
ਅੱਛਾ,
ਹਾਂਜੀ, ਲਿਆਉਣੀ ਇੱਕੋ ਜਿਹੀ ਲਿਆਉਣੀ ਡੇਲੀ ਇੱਕ।
ਹਮੇਸ਼ਾ ਅੱਗੇ ਵੀ ਜਦੋਂ ਪਾਈਦੀ ਆ ਮੱਝ ਇੱਕੋ ਹੀ ਹੁੰਦੀ ਆ, ਪਰ ਚੰਗੇ ਦੁੱਧ ਵਾਲੀ ਹੁੰਦੀ ਹਮੇਸ਼ਾ।
ਹਾਂਜੀ, ਮੱਝ ਬਸ ਮੱਝ ਇੱਕੋ ਲਿਆਉਣੀ ਲਿਆਉਣੀ ਸਿਰੇ ਦੀ ਆ।
ਠੀਕ ਆ।
ਹਾਂਜੀ।
ਤੇ ਸੂਈ ਸਵਾਈ ਆ ਵੀ?
ਇਹ ਸੂਈ ਸਵਾਈ ਆ ਹਰਪ੍ਰੀਤ ਜੀ, ਇਹ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ, ਮਗਰ ਕੱਟੀ ਆ, ਪਿਓਰ ਨੀਲੀ ਦੀ ਮੱਝ ਆ।
ਅੱਛਾ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹ ਝੂਠ ਮਾਰਨ ਜੋਗਾ ਹੀ ਆ, ਜਿੰਨਾ ਮਰਜ਼ੀ ਕੋਈ ਕਹੇ।
ਬਿਲਕੁਲ ਜਿਹੜਾ ਕੰਡੇ ਤੇ ਚਾੜ ਕੇ ਲੈ ਜੇ ਕੇ
ਕੰਡੇ ਵਾਲਾ ਦੁੱਧ ਅਜੇ ਸੱਤਵੇਂ ਦਿਨ ਦੀ ਸੂਈ ਥੱਲੇ ਪੰਦਰਾਂ ਕਿਲੋ ਦੁੱਧ ਆ।
ਤਿਆਰ ਬਿਲਕੁਲ।
ਹਾਂਜੀ, ਹੋਏ ਦਾ ਸੋਲਾਂ, ਆਪਾਂ ਪੰਦਰਾਂ ਕਰਕੇ ਦਵਾਂਗੇ ਅੱਜ।
ਦੋ ਟਾਈਮ ਪੰਦਰਾਂ ਕਿਲੋ ਚਵਾ ਕੇ ਦੋਗੇ?
ਦੋ ਟਾਈਮ ਨਹੀਂ, ਦੋ ਦਿਨ ਚਵਾਰੇ ਦਵਾਂਗੇ।
ਅੱਛਾ, ਠੀਕ ਹੈ।
ਹਾਂਜੀ, ਦੋ ਟਾਈਮ ਤਾਂ ਕੁਝ ਵੀ ਨਹੀਂ, ਦੋ ਦਿਨ ਚਵਾਰੇ ਦਵਾਂਗੇ।
ਤੇ ਫਿਰ ਤੇ ਜੇ ਦੁੱਧ ਹੋਰ ਵੀ ਵੱਧ ਜੂਗੀ ਉਤਨਾ।
ਦੁੱਧ ਅਠਾਰਾਂ ਲੀਟਰ ਤੋਂ ਬਾਹਰ ਦੁੱਧ ਦਊ ਜੀ।
ਅੱਛਾ,
ਹਾਂਜੀ, ਅਠਾਰਾਂ ਵੀਹ, ਅਠਾਰਾਂ ਵੀਹ, ਜੇ ਚੰਗੀ ਸੇਵਾ ਵਾਲਾ ਬੰਦਾ ਹੋਵੇ ਤੇ।
ਚਵਾ ਚੂ ਓਕੇ ਪੂਰਾ?
ਬਾਹਰ ਆਪਾਂ ਧਾਰਾਂ ਮਰਾ ਕੇ ਵਿਖਾਉਂਦੇ।
ਦਿਖਾਓ ਫਿਰ, ਛੱਡੋ ਕੱਟੀ।
ਹਾਂਜੀ,
ਬਾਕੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ। ਇੱਕ ਪਾਸੇ ਦੇ ਸਿੰਗ ਦਾ ਖੋਖ ਜਿਹੜਾ ਇਹਦਾ ਲੱਥਾ, ਬਾਕੀ ਬਾਰਡਰ ਏਰੀਏ ਦੀ ਝੋਟੀ ਆ। ਬਾਕੀ ਵੀਰ ਜੀ ਉਹਨਾਂ ਦਾ ਪਿੰਡ ਵੀ ਬਿਲਕੁਲ ਦਰਿਆ ਦੇ ਕੰਢੇ ਤੇ ਹੀ ਆ, ਨਾਲ ਹੀ ਜਿਹੜਾ ਰਾਵੀ ਦਰਿਆ ਵਾ, ਇੱਥੋਂ ਥੋੜੀ ਕੁ ਦੂਰ ਹੀ। ਮਗਰ ਵੀ ਇਹਦੇ ਕੱਟੀ ਆ। ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਪਸਮਾ ਕੇ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ ਤੇ ਫਿਰ ਤੋੜ ਕੇ ਤੁਹਾਨੂੰ ਫੇਰ ਹੀ ਦਿਖਾਉਂਦੇ ਇੱਕ ਵਾਰੀ। ਚੰਗੇ ਕੱਦ ਕਾਠ ਵਾਲੀ ਆ, ਚੰਗੇ ਬੋਡੀ weight ਵਾਲੀ ਆ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਤੇ ਹਵਾਨੇ ਦੇ ਵੀ ਨਾੜਾਂ ਦੇਖ ਸਕਦੇ ਜੀ ਇਹਦੀਆਂ, ਚੰਗੇ ਰਿਕਾਰਡ ਵਾਲੀ ਝੋਟੀ ਆ ਵੀ।
ਵੇਖੋ ਹਰਪ੍ਰੀਤ ਜੀ, ਚਵਾਈ ਵੇਖੋ,
ਆਹ ਦੇਖ ਸਕਦੇ ਜੀ।
ਲਾਗੇ ਗੁਆਂਢੀਆਂ ਨੂੰ ਪਤਾ ਲੱਗਦਾ ਮੱਝ ਕੀ ਚੋਣ ਰਿਹਾ।
ਠੀਕ ਆ ਜੀ।
ਹਾਂਜੀ,
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਵੇਖੋ ਚਵਾਈ।
ਠੀਕ ਹੈ ਜੀ। ਤੋੜ ਕੇ ਦਿਖਾਈਏ ਫਿਰ ਜੀ ਹਰ ਇੱਕ ਵਾਰੀ ਨੂੰ ਆਪਾਂ ਨੂੰ।
ਹੁਣ ਵੇਖੋ ਜੀ, ਇੱਧਰ ਵੇਖੋ, ਗਾਈਆਂ ਨੂੰ ਆਪਣੇ ਆਪ ਦੁੱਧ ਵੱਜਦਾ ਰੋ।
ਹਾਂ ਦੇ ਠੀਕ ਹੈ ਜੀ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ। ਤੋਰੋ ਹਾਂ ਇੱਕ ਵਾਰੀ ਨੂੰ। ਕੱਦ ਕਾਠ ਦੀ ਵੀ ਜਿਹੜੀ ਚੰਗੀ ਪੂਰੀ ਜਵਾਨ ਆ।
ਲੈ ਜਾ ਵੀਰ ਜੀ ਘੁਮਾ ਕੇ। ਬਾਕੀ ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਵਾ। ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ। ਸਿੱਧੀ ਲੈ ਜਾਓ ਇੱਕ ਵਾਰੀ ਵੀਰ ਜੀ ਪੂਰੀ। ਤੇ ਆਹ ਹਵਾਨਾ ਵੀ ਇਹਦਾ ਥੱਲੇ ਦੇਖ ਸਕਦੇ ਜੀ। ਬੰਦ ਵੀਰ ਜੀ ਫਿਰ ਇਹਨੂੰ। ਆਹ ਦੇਖ ਸਕਦੇ ਜੀ।
ਹਾਂਜੀ, ਠੰਡੀ ਵੇਖ ਲਓ ਕਿੰਨੀ ਜੋ ਬੱਚਾ ਉਹ ਦੋ ਬੱਚੇ ਦੀ ਵੀ ਨੀ ਕੋਈ ਪਰਵਾਹ।
ਭਾਵੇਂ ਫੇਰ ਠੀਕ ਹੈ, ਠੀਕ ਹੈ ਜੀ।
ਵੇਖੋ ਹੁਣ ਜ਼ਬਾਨ ਵੀ ਇਹਦੀ ਇਹ ਪੂਰੀਆਂ ਨਿਸ਼ਾਨੀਆਂ, ਜ਼ਬਾਨ ਵੀ ਲਾਲ ਦੋ। ਆਹ ਵੇਖੋ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ,
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਹਰਪ੍ਰੀਤ ਜੀ ਫੋਨ ਤੇ ਕਰ ਲੈਣੀ ਦਾ।
ਅੱਛਾ, ਜਾਇਜ਼ ਹੀ ਰੱਖਣਾ ਉੱਤਰ।
ਮੁੱਲ ਜਾਇਜ਼ ਹੀ ਆ, ਜਿਹੜੇ ਹਿਸਾਬ ਦਾ ਮੱਝ ਆ ਮੁੱਲ ਜਾਇਜ਼ ਹੀ ਹੋਊਗਾ।
ਮੱਝ ਦੇ ਹਿਸਾਬ ਨਾਲ ਚਲੋ ਕੋਈ ਮੁੱਲ ਲਾਵੇ ਤੇ ਤੁਸੀਂ ਵੀ ਚਲੋ ਵੇਚਣ ਲਈ ਪਾਈ ਆ।
ਹਾਂਜੀ, ਤਾਂ ਦੁੱਧ ਜਿਹੜਾ ਕੋਈ ਸਾਂਭ ਵਾਲਾ ਬੰਦਾ ਉਹ ਵੀਹ ਕਿਲੋ ਭਰੂਗੀ ਮੱਝ।
ਅੱਛਾ,
ਹਾਂਜੀ, ਹੁਣ ਹੀ ਸੋਲਾਂ ਕਿਲੋ ਦੁੱਧ ਹੋਊ, ਆਪਾਂ ਪੰਦਰਾਂ ਕਿਲੋ ਕੰਡੇ ਦਾ ਦੁੱਧ ਬਣਾ ਕੇ ਦਵਾਂਗੇ।
ਠੀਕ ਹੈ, ਕਿ ਚੰਗੀ ਸਾਂਭ ਤੇ ਦੁੱਧ ਜਿਹੜਾ ਵਾ।
ਹਾਂਜੀ, ਚੰਗੀ ਸਾਂਭ ਕੇ ਅਜੇ ਸੱਤਵਾਂ ਦਿਨ ਦੀ ਅੱਜ ਸੂਈ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਸੂਈ ਸਵਾਈ ਇਹ ਵੀ ਤੁਹਾਨੂੰ ਦਿਖਾ ਦਈਏ ਹੈਗੀ, ਇਹ ਵੀ ਕਰੋਸ 'ਚ ਹੀ ਆ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਹਫ਼ਤਾ 'ਚ ਹੋ ਜਾਣਾ ਸੂਈ ਨੂੰ, ਮੈਂ ਵੱਛੀ ਆ ਨਾੜੂ ਦੇ ਹੀ ਅਜੇ ਬੱਚਾ।
ਅੱਛਾ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਹਾਂਜੀ, ਆਪਾਂ ਵਿਖਾਉਂਦੇ ਵੱਛੀ ਬਾਅਦ ਚ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਪਹਿਲਾ ਸੂਆ ਬਾਰਾਂ ਕਿਲੋ ਤਿਆਰ ਹੋਊ ਇਸ ਟਾਈਮ ਦੁੱਧ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਚਵਾ ਦੂਗੀ। ਚਲੋ ਜੀ, ਇਹ ਹੈ ਥੋੜੀ ਲੱਸੀ ਆ, ਐਵੇਂ ਕਹੀਏ ਜੇ ਪੰਦਰਾਂ ਸੋਲਾਂ ਚਵਾ ਦੂ, ਤੇਰਾਂ ਚੌਦਾਂ ਕਿਲੋ ਦੁੱਧ ਬੜਾ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ।
ਆਹ ਵੱਛੀ
ਆਹ ਵੱਛੀ ਜੀ। ਠੀਕ ਹੈ ਜੀ, ਲੈ ਜਾਓ ਵੀਰ ਜੀ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਮੈਂ ਕਹਿੰਦਾ ਹਰਪ੍ਰੀਤ ਜੀ, ਜਿੱਦਾਂ ਗਰਮੀ ਗਰਮੀ ਨਹੀਂ ਇਹਨੇ ਬਣਾਉਣੀ ਹੈ, ਠੰਡੀ ਸੀਲ ਆ, ਰੱਸੀ ਪਾ ਕੇ ਚੋਲੋ ਤੇ ਭਾਵੇਂ ਰੱਸੀ ਲਾਓ ਤੇ ਬਿਨਾਂ ਵੀ ਚੋਲੋ, ਕੋਈ ਗੱਲ ਨਹੀਂ।
ਹਾਂਜੀ, ਠੀਕ ਆ।
ਬਤਾਲੀ ਹਜ਼ਾਰ ਦੀ ਦੇ ਦਈਏ।
ਬਤਾਲੀ ਹਜ਼ਾਰ ਦੀ।
ਹਾਂਜੀ, ਤੁਸੀਂ ਕਰ ਦਿਓ ਜੋ ਕਰਨਾ,
ਵਿੱਚੋਂ ਕਰਨਾ ਮਾਨਤਾਨ ਹੋਰ? ਕਿੰਨਾ ਕਰ ਦਈਏ?
ਜਿੰਨਾ ਤੁਹਾਨੂੰ ਚੰਗਾ ਲੱਗਦਾ, ਕੋਈ ਗੱਲ ਨਹੀਂ।
ਇਕਤਾਲੀ ਦੀ ਦੇ ਦਈਏ?
ਦੋ ਹੋਰ ਘਟਾ ਦਿਓ, ਪੰਤਾਲੀ ਦੀ ਦੇ ਦਾਂਗੇ ਜੀ।
ਅੱਛਾ ਅੱਛਾ, ਚਾਲੀ ਤੋਂ ਵੀ ਅੰਦਰ ਹੀ ਦੇ ਦੋਗੇ।
ਹਾਂਜੀ, ਚਾਲੀ ਤੋਂ ਅੰਦਰ ਦਵਾਂਗੇ ਹਜ਼ਾਰ।
ਠੀਕ ਹੈ ਜੀ।
ਹਾਂਜੀ, ਆ ਜਾਣਾ ਫੇਰ ਮਾਨ ਕਰਾਂਗੇ ਜ਼ਰੂਰ।
ਤੇ ਹੁਣ ਮਾਨਤਾਨ ਬਾਅਦ ਚੋਂ ਫੇਰ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਵੈੜ। ਹੈਗੀਆਂ ਸਾਰੀਆਂ ਕਰੋਸ 'ਚ ਹੀ ਆ, ਜਰਸੀ ਕਰੋਸ 'ਚ ਹੀ ਤੁਹਾਨੂੰ ਦਿਖਾਉਣੀ ਆ ਅੱਜ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਊਗੀ।
ਠੀਕ ਆ,
ਠੰਡੀ ਠੰਡੀ ਬੜੀ ਆ, ਪੋਲੀ ਬੜੀ ਆ, ਵੇਖੋ ਅਜੇ ਢਿੱਲਾ ਚ ਨਹੀਂ ਆ।
ਠੀਕ ਹੈ।
ਹਾਂਜੀ, ਬਣੂਗੀ ਚ ਹਾਂਜੀ, ਬਣੂ ਚੰਗੀ।
ਇਹ ਢਿੱਲਾ ਢੁੱਲਾ ਹਵਾਨੇ ਚੰਗੀਆਂ ਵਾ। ਤੋਰੋ ਹੈ ਕਰੀ ਨਾ ਫਿਰ।
ਬਾਕੀ ਚੰਗੀ ਤਿਆਰ ਹੋਣੀ ਆ, ਭਲਾ ਭੁਲਾ ਹਵਾਨੇ ਤੇ ਪੈਣ ਦਈਆਂ ਇਹਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀਰ ਜੀ ਗਰਮੀਆਂ ਦੀ ਗਾਈ ਆ, ਜਿੰਨਾ ਮਰਜ਼ੀ ਗਰਮੀਆਂ ਦੇ ਦੁੱਧ ਚੋਈ ਆ, ਚੌਦਾਂ ਪੰਦਰਾਂ ਕਿਲੋ ਦੁੱਧ ਚਵਾਊਗੀ।
ਹਾਂਜੀ,
ਬਤਾਲੀ ਹਜ਼ਾਰ ਦੀ ਦੇ ਦਈਏ ਮੈਂ ਕਹਿੰਦਾ।
ਬਤਾਲੀ ਹਜ਼ਾਰ ਦੀ ਕਰ ਦਈਏ ਪੂਰੇ ਚਾਲੀ ਦੀ।
ਹਾਂਜੀ, ਚਾਲੀ ਤੋਂ ਹਜ਼ਾਰ ਦਾ ਵੀ ਛੱਡਿਆ।
ਅੱਛਾ, ਇਹਦਾ ਵੀ ਹਜ਼ਾਰ ਛੱਡ ਦੋਗੇ ਚਾਲੀ ਚੋਂ।
ਹਾਂਜੀ, ਜਿਹੜਾ ਮਰਜ਼ੀ ਕੋਈ ਉਹ ਲੈ ਜੇ ਭਾਵੇਂ ਉਹ ਲੈ ਜੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਐਂਡ ਤੇ ਚੰਗੇ ਕੱਦ ਕਾਠ ਵਾਲੀ ਆ, ਸਾਹੀਵਾਲ ਜਰਸੀ ਕ੍ਰੋਸ ਆ ਜਿਹੜੀ ਹੈ। ਕੱਦ ਇਹਦਾ ਸਾਰੀਆਂ ਤੋਂ ਹੀ ਉੱਚਾ।
ਚਲੋ
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਪਹਿਲਾ ਸੂਆ ਹਰਪ੍ਰੀਤ ਜੀ, ਮੂੰਹ ਚਾਰ ਦੰਦ ਮੱਛੀ।
ਅੱਛਾ, ਪਹਿਲਾ ਸੂਆ ਤੇ ਮੂੰਹ ਚਾਰ ਦੰਦ।
ਹਾਂਜੀ, ਹੈ ਠੰਡੀ ਸੀ ਨਾ ਥੋੜੀ ਜਿਹੀ, ਉੱਪਰੇ ਥਾਂ ਤੇ ਡਰਦੀ ਆ, ਰਾਤ ਦੀ ਆਈ ਹੈ।
ਤੇ ਜੋ ਠੀਕ ਆ, ਇਹ ਆ ਕਿ ਜਵਾਨ ਪੂਰੀ ਯਾਤਰਾ ਹਨਾ।
ਹਾਂਜੀ ਹਾਂਜੀ, ਕੱਦ ਬੜਾ ਰਹੂ,
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਜਿੰਨੀ ਬਹਾਨੇ ਦੀ ਤਿਆਰੀ ਨਹੀਂ ਮੰਨ ਦੁੱਧ ਸੋਲਾਂ ਸਤਾਰਾਂ ਕਿਲੋ ਵਧੀਆ ਭਰੂਗੀ।
ਠੀਕ ਹੈ ਜੀ, ਤੋਰੋ ਹਾਂ ਫਿਰ ਇਹਨੂੰ।
ਹਾਂਜੀ,
ਬਾਕੀ ਚੰਗੇ ਕੱਦ ਕਾਠ ਵਾਲੀ ਆ ਪਹਿਲਣਾਂ ਦੇ ਹਿਸਾਬ ਨਾਲ। ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ। ਤੇ
ਥੋੜੀ ਜਿਹੀ ਡਰਦੀ ਉਹ ਤਾਂ ਹੈ, ਠੰਡੀ ਸੀਲ ਹੈ, ਥੋੜੀ ਜਿਹੀ ਡਰਦੀ ਉੱਪਰੇ ਥਾਂ ਕਰਕੇ।
ਠੀਕ ਹੈ ਜੀ।
ਹਾਂਜੀ, ਮੂੰਹ ਪਿਓਰ ਚਾਰ ਦੰਦ।
ਤੇ ਇਹਦਾ ਮੁੱਲ?
ਫਿਰ ਮੈਂ ਕਹਿੰਦਾ ਜੀ ਵੱਛੀ ਜਿੱਡੀ ਹੈਗੀ ਆ, ਮੁੱਲ ਤੇ ਤੈਨੂੰ ਪੈਂਹਠ ਸੱਤਰ ਕਰੀਏ ਭਾਈ ਦਾ, ਬਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਥੋੜੇ ਕਰ ਲਾ ਲਓ ਜੋ ਕਰਨਾ ਤੇ
ਸੱਠ ਦੀ ਕਰ ਦਈਏ ਫਿਰ।
ਸੱਠ ਜੋ ਦੋ ਘਟਾ ਦਿਓ, ਅਠਵੰਜਾ ਦੀ ਵੱਛੀ ਦੇ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ, ਅਠਵੰਜਾ ਦੇ ਵਿੱਚ ਛੋਟ ਹੀ ਕਰਾਂਗੇ ਹੁਣ।
ਠੀਕ ਠੀਕ ਹੈ ਜੀ।
ਹਾਂਜੀ, ਬਸ ਵਧੀਆ ਵੀਰ ਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਮੱਝ ਦੀ ਚਵਾਈ ਕਰਕੇ ਕੋਈ ਖੜੇ ਤੁਸੀਂ ਦੋ ਟਾਈਮ ਤੇ ਨਾ, ਅਸੀਂ ਕਹਿੰਦੇ ਦੋ ਦਿਨ ਚ ਵੀ ਚੋਰੇ ਖੜੇ ਸਾਡੇ ਘਰੋਂ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਪਸੰਦ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।